ਆਏ ਤੇ ਤੈਨੂੰ ਲੈ ਜਾਏਗਾ, ਚੱਲ ਮੈਂ ਲੈ ਜਾਊਂਗਾ, ਕੋਈ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਵੀਡੀਓ ਪਾਉਂਦਾ ਤੇ ਵੇਖਦੀ ਸਹੀ ਹੈ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ
ਧੱਕੇ ਦੀ ਇਹਨੇ ਕਿਸੇ ਨੇ ਏ ਆਈ ਨਾਲ ਬਣਾ ਨਾ ਐ ਡਿੱਗਣ ਡਿਆ ਕਰਾ ਤੂੰ ਕਿਸੇ ਵੀਡੀਓ ਬਣਾਈ ਆਈ ਤੇਰੇ ਕਰਕੇ
ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ
ਆਹ ਵੀਡੀਓ ਤੇ ਪਾ ਦੇ।
ਪੰਜ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਸਾਰੀਆਂ ਸੂਈਆਂ ਸਵਾਈਆਂ, ਇੱਕੋ ਹੀ ਗੱਭਣ ਆ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰੋ, ਤਸੱਲੀ ਕਰੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਤਸੱਲੀ ਆਪਣੀ ਇੱਥੇ ਕਰਕੇ ਖੜਿਆ ਕਰੋ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇੱਕ ਤੁਹਾਨੂੰ ਹੋਰ ਕਰ ਦਈਏ ਵੀ ਅੱਜ ਭਾਈ ਹੁਣੀ ਆਪ ਘਰੇ ਨਹੀਂ ਆ ਤੇ ਪਸ਼ੂ ਲੈਣ ਗਏ ਆ ਬਾਹਰ ਦੀ, ਇਹਨਾਂ ਦੀ ਡਿਟੇਲ ਜਿਹੜੀ ਅਸੀਂ ਤੁਹਾਨੂੰ ਦੱਸਣੀ ਆ। ਬਾਕੀ ਕੋਈ ਸਾਡੇ ਤੋਂ ਕੋਈ ਚੀਜ਼ ਦੱਸਣ ਵਾਲੀ ਰਹਿ ਜੇ ਤੇ ਤੁਸੀਂ ਵੀਰ ਜੀ ਉਹਨਾਂ ਨੂੰ ਸਿੱਧਾ ਸੰਪਰਕ ਕਰਕੇ ਪੁੱਛ ਸਕਦੇ ਜੇ। ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਭਾਜੀ ਉਹਨਾਂ ਨੇ ਦੱਸਿਆ, ਅਸੀਂ ਉਸ ਤਰ੍ਹਾਂ ਉਸ ਤਰ੍ਹਾਂ ਤੁਹਾਨੂੰ ਦੱਸੀ ਜਾਵਾਂਗੇ। ਬਾਕੀ ਤੁਸੀਂ ਆਪਣੀ ਸਮਝਣਾ ਤੇ ਆਪਣੀਆਂ ਵੇਸ ਚ ਆ ਕੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲੈਣਾ। ਜਤਿੰਦਰ ਭਾਜੀ ਕੋਲ ਆਏ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਆ। ਤੇ ਸ਼ੁਰੂਆਤ ਜਿਹੜੀ ਇੱਧਰ ਵੀ ਕਰਨੀ ਆ, ਪਹਿਲੇ ਨੰਬਰ ਤੇ ਜਿਹੜੀ ਮੱਝ ਆ, ਤੀਸਰਾ ਸੂਆ ਜਿਹੜਾ ਕਹਿੰਦੇ ਵੀ ਇਹਨੇ ਸੂਣਾ ਵਾ, ਤੇ ਕੋਈ ਕਹਿੰਦੇ ਵੀ ਬਾਰਾਂ ਕੁ ਲੀਟਰ ਦੇ ਲਾਗੇ ਬੰਨੇ ਜਿਹੜਾ ਦੁੱਧ ਇਹ ਕੱਢ ਸਕਦੀ ਹੈ। ਬਾਕੀ ਕੋਈ ਦੋ ਚਾਰ ਦਿਨ ਅਜੇ ਸੂਣ ਚ ਖੜਦੀ ਆ, ਥੱਲਿਓਂ ਚੰਗੀ ਭਰਨ ਦੀ ਆ। ਬਾਕੀ ਸਿੰਗ ਨੇ ਥੋੜਾ ਪਛਾਣ ਨੂੰ ਕਰਕੇ ਮੋੜਿਆ ਵਾ। ਬਾਕੀ ਆਪਾਂ ਥੱਲਿਆਂ ਦੇਖ ਸਕਦੇ ਹਾਂ, ਚੰਗੀ ਭਰ ਗਈ, ਤਿਆਰੀ ਜੀ ਆ, ਲਗਭਗ ਇੱਕ ਦੋ ਦਿਨ ਹੀ ਜਿਹੜੇ ਇਹਨੇ ਖੜਨੇ ਆ। ਦੁੱਧ ਜਿਹੜਾ ਕਹਿੰਦੇ ਵੀ ਬਾਰਾਂ ਲੀਟਰ ਦੇ ਲਾਗੇ ਬੰਨੇ ਜਿਹੜਾ ਕੱਢ ਸਕਦੀ ਆ। ਤੇ ਮੁੱਲ ਕਹਿੰਦੇ ਵੀ ਇਹਦਾ ਜਿੰਨਾ ਮਰਜ਼ੀ ਕਰ ਲਈਏ, ਜਿਹੜਾ ਦੇਣ ਲੈਣੇ ਆ ਸੱਠ ਹਜ਼ਾਰ ਚ ਕਹਿੰਦੇ ਵੀ ਮਾਨਤਾਨ ਇਹਦਾ ਕਰਾਂਗੇ। ਬਾਕੀ ਕੋਈ ਵੀਰ ਫੋਨ ਲਾਊਗਾ ਤੇ ਮੌਕੇ ਤੇ ਮਾਨਤਾਨ ਹੋ ਜਾਊਗਾ। ਆਹ ਦੇਖ ਸਕਦੇ ਹਵਾਨਾ ਇਹਦਾ, ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਕਾਫੀ ਚੰਗਾ ਹੈ। ਹੁਣ ਇੱਕ ਆਹ ਮੱਝ ਤੁਹਾਨੂੰ ਦਿਖਾਉਣੀ ਆ, ਇਹ ਵੀ ਤਾਜ਼ੀ ਸੂਈ ਆ ਮੱਝ। ਇਹਦੀ ਗੱਭਣ ਦੀ ਵੀ ਵੀਡੀਓ ਜਿਹੜੀ ਹੈਗੀ ਆ, ਗੱਭਣ ਦੀ ਵੀਡੀਓ ਪਈ ਆ। ਤੇ ਹੁਣ ਜਿਹੜਾ ਬੱਚਾ ਇਹਦਾ ਮਰ ਗਿਆ ਵਾ ਤੇ ਬੂਸ਼ੀ ਦੇ ਮਿਲਦੀ ਆ। ਤੋਰ ਦੋ ਫਿਰ ਇਹਨੂੰ, ਅਜੇ ਥੋੜੇ ਕੁ ਦਿਨ ਹੋਏ ਇਹਨੂੰ ਸੂਈ ਨੂੰ। ਤੇ ਦੁੱਧ ਹੁਣ ਇਹਦੇ ਕੋਲ ਅੱਠ ਕਿਲੋ ਜਿਹੜਾ ਕਹਿੰਦੇ ਵੀ ਹੈਗਾ ਵਾ, ਤੇ ਦਸ ਕੁ ਲੀਟਰ ਦੁੱਧ ਜਿਹੜਾ ਇਹ ਵੀ ਕਹਿੰਦੇ ਵੀ ਕਰੀ ਜਾਊਗੀ।
ਇਹਨਾਂ ਦਾ ਫੋਨ ਆਉਂਦਾ।
ਤੇ ਬਾਕੀ ਆ ਮਗਰ ਦਾ ਥਣ ਜਿਹੜਾ ਆਪਾਂ ਦੇਖ ਸਕਦੇ ਹਾਂ, ਤੇ ਕਹਿੰਦੇ ਵੀ ਧਾਰਾਂ ਆਉਂਦੀਆਂ ਵਾ, ਦੁੱਧ ਆਉਂਦਾ ਵਾ, ਪਰ ਕਹਿੰਦੇ ਵੀ ਕੋਈ ਵੀਰ ਜਿਹੜਾ ਤਿੱਲੜ ਮੰਨ ਕੇ ਲਵੇ ਉਸ ਹਿਸਾਬ ਨਾਲ। ਜੇ ਕੋਈ ਵੀਰ ਚਲਾ ਸਕਦਾ ਵਾ ਤੇ ਚਲਾ ਲੇ, ਪੂਰਾ ਕਰ ਸਕਦਾ ਕਰ ਲੇ। ਹਲੇ ਇਹ ਆ ਵੀ ਹੈਗੀ ਸੱਜਰ ਆ, ਗੱਭਣ ਦੀ ਵੀ ਵੀਡੀਓ ਇਹਦੀ ਪਈ। ਹੁਣ ਜਿਹੜਾ ਅੱਠ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਤਿਆਰ ਆ ਇਹਦੇ ਕੋਲ।
ਅੱਠ ਲੀਟਰ ਦੁੱਧ ਜਿਹੜਾ ਇਹਦੇ ਕੋਲ ਹੈਗਾ ਆ ਤੇ ਦਸ ਕੁ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਕਰੀ ਜਾਊਗੀ। ਬਾਕੀ ਇਹਦੀ ਗਾੜ ਵੀ ਜਿਹੜੀ ਕਹਿੰਦੇ ਵੀ ਚੰਗੀ ਆ। ਆ ਦੇਖ ਸਕਦੇ ਅਗਲੇ ਥਣਾਂ 'ਚ ਵੀ ਦੁੱਧ ਜਿਹੜਾ ਇਹਦਾ ਚੰਗਾ ਵਾ। ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਦੱਸਦੇ ਆ।
ਬਾਜੀ।
ਤੇ ਇਹਦਾ ਵੀ ਮੁੱਲ ਕਹਿੰਦੇ ਵੀ ਜਿੰਨਾ ਮਰਜ਼ੀ ਕਰ ਲਈਏ, ਇਹਦਾ ਮੁੱਲ ਜਿਹੜਾ ਕਹਿੰਦੇ ਵੀ ਭਾਵੇਂ ਪਚਵੰਜਾ ਕਰ ਲਈਏ ਤੇ ਭਾਵੇਂ ਪੰਜਾਹ ਕਰ ਲਈਏ, ਪੰਤਾਲੀ ਹਜ਼ਾਰ ਚ ਮਾਨਤਾਨ ਜਿਹੜਾ ਕਹਿੰਦੇ ਵੀ ਕਰ ਦਾਂਗੇ। ਬਾਕੀ ਵੀਰ ਜੀ ਉਹਨਾਂ ਦੇ ਘਰੇ ਸੂਈ ਆ, ਉਹਦੇ ਵੀ ਕੋਈ ਵੀਰ ਵੀਡੀਓ ਮੰਗਵਾ ਸਕਦਾ ਵਾ। ਤੇ ਪੰਤਾਲੀ ਹਜ਼ਾਰ ਚ ਕਹਿੰਦੇ ਵੀ ਆਹ ਵਾਲੀ ਜਿਹੜੀ ਸੱਜਰ ਮੱਝ ਦੇ ਦੇਣੀ ਆ। ਹੁਣ ਇੱਕ ਆ ਪਹਿਲਾ ਸੂਆ ਝੋਟੀ ਤੁਹਾਨੂੰ ਸੱਜਰ ਸੂਈ ਦਿਖਾਉਣੀ ਆ। ਅੱਠ ਲੀਟਰ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ ਤੇ ਬਿਲਕੁਲ ਠੰਡੀ ਧੀਰੀ ਆ। ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਖੋਲੋ ਹਾਂ ਫਿਰ ਤੋਰੀਏ। ਪਹਿਲਾ ਸੂਆ ਝੋਟੀ ਇਹ ਸੂਈ ਆ। ਇਹਦੇ ਕੋਲ ਵੀ ਦੁੱਧ ਜਿਹੜਾ ਕਹਿੰਦੇ ਵੀ ਅੱਠ ਲੀਟਰ ਹੈਗਾ ਵਾ ਤੇ ਦਸ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਇਹ ਚਵਾਈ ਜਾਊਗੀ। ਥੋੜਾ ਜਿਹਾ ਡਰਦੀ ਡਰਦੀ ਬੱਚੇ ਦਾ ਵੀ ਥੋੜਾ ਜਿਹਾ ਵੱਧ ਕਰਦੀ ਆ, ਬੱਚੇ ਵੱਲ ਨੂੰ ਥੋੜਾ ਜਿਹਾ ਖਿੱਚ ਕੇ ਜਾਂਦੀ ਆ। ਥੋੜੇ ਕੁ ਦਿਨਾਂ ਦੀ ਇਹ ਵੀ ਸੂਈ ਦੱਸਦੇ ਆ। ਬਾਕੀ ਤੁਸੀਂ ਡਿਟੇਲ ਸਾਰੀ ਫੋਨ ਤੇ ਪੁੱਛ ਸਕਦੇ ਜੀ। ਬਾਕੀ ਇਹ ਆ ਵੀ ਸਾਂਭੀ ਸੁੰਭੀ ਚੰਗੀ ਆ, ਚੰਗੇ ਪਿੱਠ ਪੁੜੇ ਦੀ ਮਾਲਕ ਆ, ਨਿੱਗਰ ਹਵਾਨੇ ਦੀ ਆ ਜਿਹੜੀ। ਤੇ ਇਹਦਾ ਵੀ ਮੁੱਲ ਕਹਿੰਦੇ ਵੀ ਜਾਇਜ਼ ਹੀ ਕਰਨਾ ਵਾ, ਜਿਹੜੇ ਕਹਿੰਦੇ ਵੀ ਦੇ ਹੀ ਦੇਣੀ ਆ। ਪੈਂਹਠ ਹਜ਼ਾਰ ਚ ਕਹਿੰਦੇ ਵੀ ਮਾਨਤਾਨ ਇਹਦਾ ਕਰ ਦਾਂਗੇ। ਬਾਕੀ ਕੋਈ ਵੀਰ ਫੋਨ ਲਾਊਗਾ ਤੇ ਸੌਦਾ ਆਪੇ ਮੌਕੇ ਤੇ ਹੋ ਜਾਊਗਾ। ਤੇ ਹੁਣ ਆ ਜਿਹੜੀ ਮੱਝ ਇਹ ਵੀ ਸੂਈ ਸਵਾਈ ਆ,
ਤੋਰਨਾ।
ਇਹਦੇ ਕੋਲ ਹੁਣ ਮੌਕੇ ਤੇ ਜਿਹੜਾ ਕਹਿੰਦੇ ਵੀ ਦਸ ਗਿਆਰਾਂ ਲੀਟਰ ਦੁੱਧ ਜਿਹੜਾ ਤਿਆਰ ਆ। ਮਗਰ ਇਹਦੇ ਕੱਟੀ ਆ। ਹਾਂ ਦੇਖ ਸਕਦੇ ਥੱਲੇ ਇੱਕ ਵਾਰੀ
ਚਲ ਆਇਆ ਆਇਆ। ਚਲ ਆਇਆ।
ਲੈ ਜਾ ਵੀਰ ਜੀ। ਬਾਕੀ ਉਤਰ ਇਹ ਆ ਵੀ ਮੱਝ ਸਰੀਰੋਂ ਭਾਰੀ ਆ, ਥਣਾਂ ਦਾ ਸਾਈਜ਼ ਗੈਪ ਵੀ ਆਪਾਂ ਦੇਖ ਸਕਦੇ ਚੰਗਾ ਵਾ ਤੇ ਥੱਲਿਆਂ ਵੀ ਚੰਗੀ ਬਣੀ। ਤੇ ਬਾਕੀ ਆ ਮਾਸ ਕਹਿੰਦੇ ਵੀ ਇਹ ਜਮੰਦਰੋਂ ਹੀ ਇਹ ਮਾਸ ਜਿਹਾ ਹੀ ਆ ਉਤਰਾ, ਕੋਈ ਗੁੰਮੀ ਨਹੀਂ ਆ ਜਾਂ ਕੁਛ ਉਹੋ ਜਿਹੀ ਚੀਜ਼ ਨਹੀਂ ਆ। ਆਹ ਦੇਖ ਸਕਦੇ ਜੇ ਹਵਾਨਾ ਇਹਦਾ ਲੱਗ ਗਿਆ। ਤੇ ਇਹਦਾ ਵੀ ਮੁੱਲ ਕਹਿੰਦੇ ਭਾਵੇਂ ਪਝੱਤਰ ਹਜ਼ਾਰ ਕਰ ਲਈਏ ਤੇ ਭਾਵੇਂ ਸੱਤਰ ਹਜ਼ਾਰ ਕਰ ਲਈਏ, ਅਠਾਹਠ ਹਜ਼ਾਰ ਚ ਮਾਨਤਾਨ ਜਿਹੜਾ ਕਹਿੰਦੇ ਵੀ ਇਹਦਾ ਕਰਾਂਗੇ। ਬਾਕੀ ਮੱਝ ਇਹ ਵੀ ਸਰੀਰੋਂ ਭਾਰੀ ਆ।
ਹੁਣ ਆ ਵੀ ਸੂਈ ਸਵਾਈ ਮੱਝ ਆ, ਲੈ ਆ। ਦਸ ਗਿਆਰਾਂ ਲੀਟਰ ਦੁੱਧ ਇਹਦੇ ਕੋਲ ਵੀ ਤਿਆਰ ਦੱਸਦੇ ਆ। ਬੱਚੇ ਇਹਨਾਂ ਦੇ ਆਹੀ ਬੱਚੇ ਆ।
ਦੰਦ ਨਾ ਦਿਖਾਈ।
ਬਾਕੀ ਇਹ ਵੀ ਥੱਲੇ ਚੰਗੀ ਭਰੀ ਆ। ਲੈ ਆ ਵੀਰ ਜੀ। ਤੇ ਇਹਦਾ ਵੀ ਜਿਹੜਾ ਮੁੱਲ ਕਹਿੰਦੇ ਵੀ ਜਿੰਨਾ ਮਰਜ਼ੀ ਕਰ ਲਈਏ, ਸਤੱਤਰ ਹਜ਼ਾਰ ਤੇ ਜਿਹੜਾ ਇਹਦਾ ਮਾਨਤਾਨ ਕਰਨਗੇ। ਅੱਸੀ ਹਜ਼ਾਰ ਤੇ ਤਿੰਨ ਹਜ਼ਾਰ ਕਹਿੰਦੇ ਛੱਡ ਦਾਂਗੇ। ਤੇ ਹੁਣ ਇੱਕ ਆਹ ਗਾਂ ਵਾ ਸੂਈ ਸਵਾਈ, ਦਸ ਕੁ ਲੀਟਰ ਦੁੱਧ ਇਹਦੇ ਕੋਲ ਵੀ ਜਿਹੜਾ ਕਹਿੰਦੇ ਵੀ ਹੈਗਾ। ਸੂਆ ਇਹਦਾ ਪਹਿਲਾਂ ਦੱਸਦੇ ਆ। ਲੈ ਆਓ ਜੀ। ਤੇ ਆਹ ਬੱਚਾ ਇਹਦਾ, ਬਾਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਕੱਢੀ ਜਾਊਗੀ। ਅੱਜ ਲੈ ਆਓ ਜੀ।
ਬੰਦਾ।
ਬੰਦ। ਬਾਕੀ ਥਣਾਂ ਦਾ ਸਾਈਜ਼ ਗੈਪ ਚਲੋ ਇਹਦਾ ਵੀ ਚੰਗਾ ਵਾ, ਆਹ ਦੇਖ ਸਕਦੇ ਜੀ। ਤੇ ਇਹਦਾ ਜਿਹੜਾ ਬੱਤੀ ਹਜ਼ਾਰ ਚ ਕਹਿੰਦੇ ਵੀ ਮਾਨਤਾਨ ਕਰਾਂਗੇ। ਬਾਕੀ ਕੋਈ ਫੋਨ ਲਾਊਗਾ ਤੇ ਸੌਦਾ ਮੌਕੇ ਤੇ ਹੋ ਜਾਊਗਾ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦ ਕੇ ਖੜੋ ਜੀ। ਤੇ ਬਾਕੀ ਜੇ ਕੋਈ ਗੱਲ ਦੱਸਣ ਵਾਲੀ ਰਹਿ ਗਈ ਹੋਵੇ ਤੇ ਤੁਸੀਂ ਵੀਰ ਜੀ ਉਹਨਾਂ ਨਾਲ ਸੰਪਰਕ ਕਰਕੇ ਪੁੱਛ ਸਕਦੇ ਜੀ।
ਖੋਲਦਾ ਨਹੀਂ।